ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ ਬਿਨਾਂ ਪਾਣੀ ਤੋਂ ਸਰੋਂ ਦੇ ਤੇਲ ਵਿੱਚ। ਪਹਿਲਾਂ ਕੜਾਹੀ ਰੱਖੂਗੇ ਰੱਖੀ ਗੈਸ 'ਤੇ, ਉਸ ਵਿੱਚ ਤੇਲ ਪਾਇਆ। ਜਦੋਂ ਤੇਲ ਗਰਮ ਹੋ ਗਿਆ ਤਾਂ ਉਸ ਵਿੱਚ ਜੀਰਾ ਪਾਵਾਂਗੇ। ਜੀਰਾ ਪਾ ਕੇ ਉਸ ਨੂੰ ਭੁੰਨਾਂਗੇ। ਜੀਰਾ ਪਾ ਕੇ ਉਸ ਨੂੰ ਭੁੰਨ ਲਿਆ। ਹੁਣ ਵਿੱਚ ਪਾਵਾਂਗੇ ਲਸਣ, ਅਦਰਕ ਅਤੇ ਪਿਆਜ਼। ਹੁਣ ਅਸੀਂ ਇਸ ਨੂੰ ਭੁੰਨਾਂਗੇ। ਹੁਣ ਅਸੀਂ ਇਸ ਵਿੱਚ ਪਾਏ ਜੋ ਉਸ ਗੋਭੀ ਦੇ ਪੱਤੇ, ਡਲਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਪੰਜਾਬੀ 'ਚ, ਉਹ ਪਾਏ ਹੈ ਜੀ। ਹੁਣ ਇਹਨਾਂ ਨੂੰ ਫਿਰ ਭੁੰਨਾਂਗੇ। ਦੋ ਮਿੰਟ ਇਹਨਾਂ ਨੂੰ ਭੁੰਨ ਕੇ ਇਸ ਵਿੱਚ ਪਾਵਾਂਗੇ ਆਲੂ। ਹੁਣ ਇਸ ਨੂੰ ਹਿਲਾਵਾਂਗੇ। ਹੁਣ ਇਸ ਵਿੱਚ ਪਾਵਾਂਗੇ ਗੋਭੀ। ਗੋਭੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਫਿਰ ਇਸ ਨੂੰ ਦੋ ਦੋ ਤਿੰਨ ਮਿੰਟ ਵਾਸਤੇ ਢੱਕ ਕੇ ਸਲੋ ਗੈਸ ਕਰਕੇ ਰੱਖ ਦੇਵਾਂਗੇ। ਉਸ ਤੋਂ ਬਾਅਦ ਇਸ ਵਿੱਚ ਪਾਇਆ ਲੂਣ, ਮਿਰਚ, ਹਲਦੀ, ਜੋ ਵੀ ਆਪਾਂ ਸਮਾਨ ਇਸ ਵਿੱਚ ਪਾਉਣਾ, ਜੋ ਆਪਾਂ ਨੂੰ ਠੀਕ ਲੱਗਦਾ, ਮਸਾਲਾ ਸਾਰਾ ਕੁਛ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਸ ਨੂੰ ਸਲੋ ਗੈਸ 'ਤੇ ਹੀ ਬਣਾਉਣਾ ਤਾਂ ਕਿ ਆਪਾਂ ਨੂੰ ਪਾਣੀ ਦੀ ਜ਼ਰੂਰਤ ਨਾ ਪਵੇ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ। ਫਿਰ ਇਸ ਵਿੱਚ ਆਪਾਂ ਪਾਵਾਂਗੇ ਮੇਥੀ। ਸੁੱਕੀ ਮੇਥੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਇਹਨੂੰ ਇਸ ਨੂੰ ਉੱਪਰੋਂ ਢੱਕ ਦਿਆਂਗੇ। ਗੈਸ ਬੰਦ ਕਰਕੇ ਇਸ ਨੂੰ ਢੱਕ ਦੇਵਾਂਗੇ ਅਤੇ ਇਹ ਸਬਜ਼ੀ ਆਪਣੀ ਪੰਦਰਾਂ ਮਿੰਟਾਂ ਦੇ ਵਿੱਚ ਬਿਲਕੁਲ ਤਿਆਰ ਹੋ ਜਾਂਦੀ ਹੈ ਜੀ। ਬਹੁਤ ਹੀ ਜਲਦੀ, ਬਹੁਤ ਹੀ ਵਧੀਆ ਸਬਜ਼ੀ, ਟੇਸਟੀ। ਹਾਂਜੀ, ਸਬਜ਼ੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਜ਼ਰੂਰ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਪਲੀਜ਼ ਸ਼ੇਅਰ ਵੀ ਕਰਿਓ। ਟੇਸਟ ਦੇਖ ਕੇ ਸਬਜ਼ੀ ਦਾ ਅਤੇ ਕਮੈਂਟ ਵੀ ਜ਼ਰੂਰ ਕਰਿਓ।